ਹਿਮਾਚਲ ਪ੍ਰਦੇਸ਼ ਦੇ ਵਿੱਚ ਪ੍ਰਸਿੱਧ ਸ਼ਕਤੀਪੀਠ ਮਾਂ Chintpurni ਮੰਦਿਰ ਦੇ ਵਿੱਚ ਹਾਲ ਹੀ ਦੇ ਵਿੱਚ ਅਜਿਹਾ ਚਮਤਕਾਰ ਹੋਇਆ ਹੈ, ਜਿਸ ਨੇ ਕਿ ਸ਼ਰਧਾਲੂਆਂ ਦੇ ਦਿਲਾਂ ਨੂੰ ਸ਼ਰਧਾ ਤੇ ਆਸਥਾ ਦੇ ਨਾਲ ਭਰ ਦਿੱਤਾ ਹੈ। ਤਾਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਦਰਸ਼ਨ ਕਰਨ ਦੇ ਲਈ ਆਇਆ ਇੱਕ ਸ਼ਰਧਾਲੂ ਪਰਿਵਾਰ, ਜਿਨ੍ਹਾਂ ਦਾ ਪੁੱਤਰ ਜੋ ਕਿ ਪਿਛਲੇ 28 ਸਾਲਾਂ ਤੋਂ ਗੂੰਗਾ ਤੇ ਬਹਿਰਾ ਸੀ, ਅਚਾਨਕ ਹੀ ਮਾਂ Chintpurni ਦੀ ਕਿਰਪਾ ਹੁੰਦੀ ਹੈ ਤੇ ਉਹ ਨੌਜਵਾਨ ਬੋਲਣ ਤੇ ਸੁਣਨ ਲੱਗ ਪਿਆ। ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਸੂਰਜ ਸਿਰਫ 7 ਸਾਲ ਦਾ ਸੀ ਜਦੋਂ ਅਚਾਨਕ ਹੀ ਸੁਣਨ ਤੇ ਬੋਲਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਪਰਿਵਾਰ ਨੇ ਕਈ ਡਾਕਟਰਾਂ ਤੋਂ ਇਲਾਜ ਕਰਵਾਇਆ, ਕਈ ਮੰਦਰਾਂ 'ਚ ਮੱਥਾ ਟੇਕਿਆ, ਪਰ ਕੁਝ ਨਹੀਂ ਹੋਇਆ। ਹਾਲ ਹੀ ਦੇ ਵਿੱਚ ਪਰਿਵਾਰ ਮਾਂ Chintpurni ਦਰਬਾਰ ਦੇ ਵਿੱਚ ਪਹੁੰਚਿਆ, ਜਿੱਥੇ ਉਹਨਾਂ ਸ਼ਰਧਾ ਦੇ ਨਾਲ ਮਾਂ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਸੂਰਜ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਅੱਗੇ ਜਾ ਰਿਹਾ ਸੀ, ਤਦ ਹੀ ਪਿੱਛੋਂ ਆਵਾਜ਼ ਕਿਸੇ ਨੇ ਲਗਾਈ ਹੈ। ਪਹਿਲੀ ਵਾਰ ਉਸਨੇ ਆਵਾਜ਼ ਸੁਣੀ ਤੇ ਉਸੇ ਸਮੇਂ ਮੰਦਿਰ ਦੇ ਪੁਜਾਰੀ ਨੇ ਉਸ ਨੂੰ ਮਾਤਾ ਦੇ ਚਰਨਾਮ੍ਰਿਤ ਤੇ ਚੁੰਨੀ ਦੇ ਦਿੱਤੀ, ਜਿਸ ਦਰਮਿਆਨ ਕਿ ਸੂਰਜ ਦੇ ਕੰਨਾਂ ਦੇ ਵਿੱਚ ਝੁਣਝੁਣੀ ਜਿਹੀ ਹੁੰਦੀ ਹੈ ਤੇ ਉਸਨੇ ਬੋਲਣਾ ਵੀ ਸ਼ੁਰੂ ਕਰ ਦਿੱਤਾ। ਅਦਭੁਤ ਘਟਨਾ ਦੇਖ ਕੇ ਮੰਦਿਰ ਦੇ ਵਿੱਚ ਮੌਜੂਦ ਸ਼ਰਧਾਲੂ ਜਿਹੜੇ ਨੇ ਉਹ ਵੀ ਗਦਗਦ ਕਰ ਉੱਠਦੇ ਨੇ ਤੇ ਇਸੇ ਦਰਮਿਆਨ ਮੰਦਿਰ ਪਰਿਸਰ ਦੇ ਵਿੱਚ ਜੈ ਮਾਂ Chintpurni ਦੇ ਜੈਕਾਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਮਾਂ ਦੀ ਅਸੀਮ ਕਿਰਪਾ ਦੇ ਨਾਲ ਸੂਰਜ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਹ ਸੰਭਵ ਹੋ ਸਕਿਆ। ਤਾਂ ਪਰਿਵਾਰ ਨੇ ਮਾਂ Chintpurni ਦਾ ਆਸ਼ੀਰਵਾਦ ਪਾਉਣ ਤੋਂ ਬਾਅਦ ਮੰਦਿਰ ਦੇ ਵਿੱਚ ਵਿਸ਼ੇਸ਼ ਪੂਜਾ ਅਰਚਨਾ ਕੀਤੀ ਹੈ ਤੇ ਇਸੇ ਦਰਮਿਆਨ ਇਸ ਚਮਤਕਾਰੀ ਘਟਨਾ ਦੀ ਚਰਚਾ ਪੂਰੇ ਇਲਾਕੇ ਦੇ ਵਿੱਚ ਫੈਲ ਗਈ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਅੱਜ ਮਾਂ ਦੇ ਦਰਬਾਰ 'ਚ ਤੁਸੀਂ ਆਏ, ਮੱਥਾ ਟੇਕਿਆ, ਕਹਿੰਦੇ ਜਿਹੜਾ ਚਮਤਕਾਰ ਹੋਇਆ ਹੈਗਾ, ਤੁਸੀਂ ਬੋਲ ਨਹੀਂ ਸਕਦੇ ਸੀ ਕਾਫੀ ਟਾਈਮ ਤੋਂ, ਸੁਣ ਨਹੀਂ ਸਕਦੇ ਸੀ।
ਮੈਂ ਇੱਥੇ ਆ ਕੇ ਮੱਥਾ ਟੇਕਿਆ, ਨਾ ਮੈਂ ਸੁਣ ਸਕਦਾ ਸੀ ਨਾ ਬੋਲ ਸਕਦਾ ਸੀ। ਮੱਥਾ ਟੇਕ ਕੇ ਆਪਾਂ ਭਵਨ ਵੱਲ ਚੱਲ ਪਏ। ਪਿੱਛੋਂ ਮੈਨੂੰ ਅੰਕਲ ਜੀ ਨੇ ਆਵਾਜ਼ ਮਾਰੀ, ਕੋਈ ਬੁਲਾ ਰਿਹਾ।
ਮੈਂ ਮੈਡਮ ਉਹਨਾਂ ਨੂੰ ਦੱਸਿਆ ਕਿ ਇੱਦਾਂ ਇਹਨਾਂ ਨੂੰ ਬੋਲ ਨਹੀਂ ਹੁੰਦਾ, ਸੁਣਾਈ ਨਹੀਂ ਦਿੰਦਾ।
ਤਾਂ ਮੈਂ ਦੇਖਿਆ ਮੈਨੂੰ ਇੱਕ ਲੇਡੀਜ਼ ਪੁਲਿਸ ਬੁਲਾ ਰਹੀ ਸੀ। ਮੈਂ ਸੋਚਿਆ ਮੈਂ ਤਾਂ ਕੁਛ ਕੀਤਾ ਨਹੀਂ, ਮੈਨੂੰ ਖਾਲੀ ਬੁਲਾ ਰਹੇ ਆ। ਜਦੋਂ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਮੈਨੂੰ ਪੰਡਤ ਕੋਲ ਭੇਜਿਆ। ਪੰਡਤ ਜੀ ਨੇ ਮੈਨੂੰ ਮਾਤਾ Chintpurni ਦਾ ਚਲਾਵਾ ਦਿੱਤਾ, ਨਾਲੇ ਚੁੰਨੀ ਦਿੱਤੀ। ਜਿੱਦਾਂ ਮੈਂ ਚਲਾਵਾ ਪੀਤਾ, ਮੈਂ ਅੰਦਰ ਜਾ ਕੇ ਮੇਰੇ ਕੰਨਾਂ 'ਚ ਜ਼ੋਰ ਜ਼ੋਰ ਦੀ ਦਰਦ ਹੋਈ, ਇੱਥੇ ਦਰਦ ਹੋਈ, ਨਾਲ ਹੀ ਦਰਦ ਬੰਦ ਹੋ ਗਈ। ਤਾਂ ਨਾਲ ਹੀ ਮੈਂ ਸਿੱਧਾ ਮਾਤਾ Chintpurni ਦਾ ਜੈਕਾਰਾ ਲਾਇਆ।
ਹਿਮਾਚਲ ਪ੍ਰਦੇਸ਼ ਦੇ ਵਿੱਚ ਪ੍ਰਸਿੱਧ ਸ਼ਕਤੀਪੀਠ ਮਾਂ Chintpurni ਮੰਦਿਰ ਦੇ ਵਿੱਚ ਹਾਲ ਹੀ ਦੇ ਵਿੱਚ ਅਜਿਹਾ ਚਮਤਕਾਰ ਹੋਇਆ ਹੈ, ਜਿਸ ਨੇ ਕਿ ਸ਼ਰਧਾਲੂਆਂ ਦੇ ਦਿਲਾਂ ਨੂੰ ਸ਼ਰਧਾ ਤੇ ਆਸਥਾ ਦੇ ਨਾਲ ਭਰ ਦਿੱਤਾ ਹੈ। ਤਾਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਦਰਸ਼ਨ ਕਰਨ ਦੇ ਲਈ ਆਇਆ ਇੱਕ ਸ਼ਰਧਾਲੂ ਪਰਿਵਾਰ, ਜਿਨ੍ਹਾਂ ਦਾ ਪੁੱਤਰ ਜੋ ਕਿ ਪਿਛਲੇ 28 ਸਾਲਾਂ ਤੋਂ ਗੂੰਗਾ ਤੇ ਬਹਿਰਾ ਸੀ, ਅਚਾਨਕ ਹੀ ਮਾਂ Chintpurni ਦੀ ਕਿਰਪਾ ਹੁੰਦੀ ਹੈ ਤੇ ਉਹ ਨੌਜਵਾਨ ਬੋਲਣ ਤੇ ਸੁਣਨ ਲੱਗ ਪਿਆ। ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਸੂਰਜ ਸਿਰਫ 7 ਸਾਲ ਦਾ ਸੀ ਜਦੋਂ ਅਚਾਨਕ ਹੀ ਸੁਣਨ ਤੇ ਬੋਲਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਪਰਿਵਾਰ ਨੇ ਕਈ ਡਾਕਟਰਾਂ ਤੋਂ ਇਲਾਜ ਕਰਵਾਇਆ, ਕਈ ਮੰਦਰਾਂ 'ਚ ਮੱਥਾ ਟੇਕਿਆ, ਪਰ ਕੁਝ ਨਹੀਂ ਹੋਇਆ। ਹਾਲ ਹੀ ਦੇ ਵਿੱਚ ਪਰਿਵਾਰ ਮਾਂ Chintpurni ਦਰਬਾਰ ਦੇ ਵਿੱਚ ਪਹੁੰਚਿਆ, ਜਿੱਥੇ ਉਹਨਾਂ ਸ਼ਰਧਾ ਦੇ ਨਾਲ ਮਾਂ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਸੂਰਜ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਅੱਗੇ ਜਾ ਰਿਹਾ ਸੀ, ਤਦ ਹੀ ਪਿੱਛੋਂ ਆਵਾਜ਼ ਕਿਸੇ ਨੇ ਲਗਾਈ ਹੈ। ਪਹਿਲੀ ਵਾਰ ਉਸਨੇ ਆਵਾਜ਼ ਸੁਣੀ ਤੇ ਉਸੇ ਸਮੇਂ ਮੰਦਰ ਦੇ ਪੁਜਾਰੀ ਨੇ ਉਸ ਨੂੰ ਮਾਤਾ ਦੇ ਚਰਨਾਮ੍ਰਿਤ ਤੇ ਚੁੰਨੀ ਦੇ ਦਿੱਤੀ, ਜਿਸ ਦਰਮਿਆਨ ਕਿ ਸੂਰਜ ਦੇ ਕੰਨਾਂ ਦੇ ਵਿੱਚ ਝੁੰਝੁਣੀ ਜੀ ਹੁੰਦੀ ਹੈ ਤੇ ਉਸਨੇ ਬੋਲਣਾ ਵੀ ਸ਼ੁਰੂ ਕਰ ਦਿੱਤਾ। ਅਦਭੁਤ ਘਟਨਾ ਦੇਖ ਕੇ ਮੰਦਰ ਦੇ ਵਿੱਚ ਮੌਜੂਦ ਸ਼ਰਧਾਲੂ ਜਿਹੜੇ ਨੇ ਉਹ ਵੀ ਗਦਗਦ ਕਰ ਉੱਠਦੇ ਨੇ ਤੇ ਇਸੇ ਦਰਮਿਆਨ ਮੰਦਰ ਪਰਿਸਰ ਦੇ ਵਿੱਚ ਜੈ ਮਾਂ ਚਿੰਤਪੁਰਨੀ ਦੇ ਜੈਕਾਰੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਮਾਂ ਦੀ ਅਸੀਮ ਕਿਰਪਾ ਦੇ ਨਾਲ ਸੂਰਜ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਹ ਸੰਭਵ ਹੋ ਸਕਿਆ। ਤਾਂ ਪਰਿਵਾਰ ਨੇ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਪਾਉਣ ਤੋਂ ਬਾਅਦ ਮੰਦਰ ਦੇ ਵਿੱਚ ਵਿਸ਼ੇਸ਼ ਪੂਜਾ ਅਰਚਨਾ ਕੀਤੀ ਹੈ ਤੇ ਇਸੇ ਦਰਮਿਆਨ ਇਸ ਚਮਤਕਾਰੀ ਘਟਨਾ ਦੀ ਚਰਚਾ ਪੂਰੇ ਇਲਾਕੇ ਦੇ ਵਿੱਚ ਫੈਲ ਗਈ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਅੱਜ ਮਾਂ ਦੇ ਦਰਬਾਰ 'ਚ ਤੁਸੀਂ ਆਏ, ਮੱਥਾ ਟੇਕਿਆ, ਕਹਿੰਦੇ ਜਿਹੜਾ ਚਮਤਕਾਰ ਹੋਇਆ ਹੈਗਾ, ਤੁਸੀਂ ਬੋਲ ਨਹੀਂ ਸਕਦੇ ਸੀ ਕਾਫੀ ਟਾਈਮ ਤੋਂ, ਸੁਣ ਨਹੀਂ ਸਕਦੇ ਸੀ।
ਮੈਂ ਇੱਥੇ ਆ ਕੇ ਮੱਥਾ ਟੇਕਿਆ, ਨਾ ਮੈਂ ਸੁਣ ਸਕਦਾ ਸੀ ਨਾ ਬੋਲ ਸਕਦਾ ਸੀ। ਮੱਥਾ ਟੇਕ ਕੇ ਆਪਾਂ ਭਵਨ ਵੱਲ ਚੱਲ ਪਏ। ਪਿੱਛੋਂ ਮੈਨੂੰ ਅੰਕਲ ਜੀ ਨੇ ਆਵਾਜ਼ ਮਾਰੀ, ਕੋਈ ਬੁਲਾ ਰਿਹਾ।
ਮੈਂ ਮੈਡਮ ਉਹਨਾਂ ਨੂੰ ਦੱਸਿਆ ਕਿ ਇੱਦਾਂ ਇਹਨਾਂ ਨੂੰ ਬੋਲ ਨਹੀਂ ਹੁੰਦਾ, ਸੁਣਾਈ ਨਹੀਂ ਹੁੰਦਾ।
ਤਾਂ ਮੈਂ ਦੇਖਿਆ ਮੈਨੂੰ ਇੱਕ ਲੇਡੀਜ਼ ਪੁਲਿਸ ਬੁਲਾ ਰਹੀ ਸੀ। ਮੈਂ ਸੋਚਿਆ ਮੈਂ ਤਾਂ ਕੁਛ ਕੀਤਾ ਨਹੀਂ, ਮੈਨੂੰ ਖਾਲੀ ਬੁਲਾ ਰਹੇ ਆ। ਜਦੋਂ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਮੈਨੂੰ ਪੰਡਤ ਕੋਲ ਭੇਜਿਆ। ਪੰਡਤ ਜੀ ਨੇ ਮੈਨੂੰ ਮਾਤਾ ਚਿੰਤਪੁਰਨੀ ਦਾ ਚਲਾਵਾ ਦਿੱਤਾ, ਨਾਲੇ ਚੁੰਨੀ ਦਿੱਤੀ। ਜਿੱਦਾਂ ਮੈਂ ਚਲਾਵਾ ਪੀਤਾ, ਮੈਂ ਅੰਦਰ ਜਾ ਕੇ ਮੇਰੇ ਕੰਨਾਂ 'ਚ ਜ਼ੋਰ ਜ਼ੋਰ ਕੀ ਦਰਦ ਹੋਈ, ਇੱਥੇ ਦਰਦ ਹੋਈ, ਨਾਲ ਹੀ ਦਰਦ ਬੰਦ ਹੋ ਗਈ। ਤਾਂ ਨਾਲ ਹੀ ਮੈਂ ਸਿੱਧਾ ਮਾਤਾ ਚਿੰਤਪੁਰਨੀ ਦਾ ਜੈਕਾਰਾ ਲਾਇਆ।